ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆਪਾਂ ਫੇਰ ਤੋਂ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਕਈ ਭਰਾਵਾਂ ਦੇ ਕਮੈਂਟ ਆਏ ਸੀਗੇ, ਤਾਂ ਬਹੁਤ ਭਰਾਵਾਂ ਦਾ ਸਤਿਕਾਰ ਮਿਲਦਾ। ਕਹਿੰਦੇ ਬਾਈ ਜੀ ਸਾਨੂੰ ਬਹੁਤ ਫਾਇਦਾ ਹੋਇਆ ਤੁਹਾਡੀ ਵੀਡੀਓ ਵੇਖ ਕੇ। ਤਾਂ ਬਹੁਤ ਸਾਰੇ ਭਰਾ ਪਿਆਰ ਕਰਦੇ ਆ ਤੇ ਆਪਣਾ ਮੰਨ ਕੇ ਚੱਲੀਏ ਵੀ ਤੂੜੀ ਵਾਲੇ ਭਰਾਵਾਂ ਦਾ ਆਪਣੇ ਨਾਲ ਮੰਨ ਕੇ ਚੱਲੋ ਵੀ 12 ਤੋਂ 1500 ਬੰਦਾ ਜੁੜਿਆ ਹੋਇਆ, ਜਿਹਦੇ ਵਿੱਚੋਂ ਲਗਭਗ 600 ਬੰਦੇ ਨਾਲ ਮੇਰੀ ਗੱਲ ਹੋਈ ਵੀ ਹੈ, ਕੁਛ ਬੰਦਿਆਂ ਨਾਲ ਮੈਸੇਜ ਤੇ ਗੱਲ ਹੋਈ ਹੈ। ਤਾਂ ਇੱਕ ਭਰਾ ਨੇ ਅੱਜ ਕਮੈਂਟ ਕੀਤਾ ਸੀ, ਉਹ ਕਹਿੰਦੇ ਬਾਈ ਜੀ ਤੂੜੀ ਦੇ ਵਿੱਚ ਰੀਨ ਆਉਂਦੀ ਹੈ, ਉਹਦੇ ਵਾਸਤੇ ਵੀਡੀਓ ਬਣਾਓ। ਤਾਂ ਮੈਨੂੰ ਉਹ ਭਰਾ ਦਾ ਬਹੁਤ ਵਧੀਆ ਲੱਗਿਆ ਸੁਝਾਅ। ਤਾਂ ਤੁਸੀਂ ਵੀ ਇਸ ਤਰ੍ਹਾਂ ਦੇ ਸੁਝਾਅ ਦਿਆ ਕਰੋ ਤਾਂ ਕਿ ਹੋਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਦਿੱਕਤਾਂ ਆਉਂਦੀਆਂ। ਤਾਂ ਉਹਨਾਂ ਨੇ ਕਮੈਂਟ ਦੇ ਵਿੱਚ ਲਿਖਿਆ ਸੀ, ਕਹਿੰਦੇ ਬਾਈ ਜੀ ਤੂੜੀ ਦੇ ਵਿੱਚ ਰੀਨ ਆਉਂਦੀ ਆ, ਉਹਦੇ ਵਾਸਤੇ ਵੀਡੀਓ ਬਣਾਓ ਵੀ ਬੇਜ਼ਬਾਨਾਂ ਦਾ ਵੀ ਫਾਇਦਾ ਹੋ ਸਕੇ। ਤਾਂ ਬਾਈ ਜੀ ਉਹਦੇ ਵਿੱਚ ਬੇਜ਼ਬਾਨਾਂ ਦਾ ਵੀ ਫਾਇਦਾ ਚੱਲ ਮੰਨਦੇ ਹਾਂ, ਬਹੁਤ ਸੋਹਣਾ ਉਹਨਾਂ ਨੇ ਸੁਝਾਅ ਰੱਖਿਆ। ਤਾਂ ਜੇ ਤੂੜੀ ਮਸ਼ੀਨ ਤੂੜੀ ਦੀ ਰੀਨ ਬਣਾਉਂਦੀ ਹੈ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਤੂੜੀ ਵਾਲੀ ਮਸ਼ੀਨ ਦੇ ਮਾਲਕ ਦਾ ਬਹੁਤ ਵੱਡਾ ਨੁਕਸਾਨ ਹੈ। ਨੁਕਸਾਨ ਕਿਉਂ ਹੈ ਵੀ ਜਦੋਂ ਤੂੜੀ ਦੀ ਰੀਨ ਬਣਾਊਗੀ ਤਾਂ ਸਮਾਂ ਵੱਧ ਲਊਗੀ, ਸਮਾਂ ਵੱਧ ਲਊਗੀ ਤਾਂ ਸੀਜ਼ਨ ਮੰਨ ਕੇ ਚੱਲੋ ਵੀ 10-12 ਦਿਨਾਂ ਦਾ ਟੋਟਲ ਹੁੰਦਾ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ। ਤਾਂ ਮਸ਼ੀਨ ਨੇ ਜਿੰਨੀਆਂ ਟਰਾਲੀਆਂ ਡੇਲੀ ਕੱਢਣੀਆਂ ਉਨੀਆਂ ਹੀ ਕੱਢਣੀਆਂ, ਜੇ ਰੀਨ ਬਣਾਊਗੀ ਤਾਂ ਘੱਟ ਕੱਢਣੀਆਂ। ਤਾਂ ਉਹਦੇ ਵਾਸਤੇ ਕੀ ਹੁੰਦਾ, ਇਹ ਤਾਂ ਹੈ ਨਹੀਂਗਾ ਵੀ ਆਪਣੀ ਮਸ਼ੀਨ ਨੂੰ ਕੋਈ ਵੱਖਰਾ ਸੀਜ਼ਨ ਮਿਲ ਜੂਗਾ, ਓਨਾ ਹੀ ਮਿਲਣਾ ਹੈ। ਤਾਂ ਭਰਾਵੋ ਜਾਲ ਤੇ ਆਪਾਂ ਆਲਰੇਡੀ 2 ਵੀਡੀਓ ਪਾ ਚੁੱਕੇ ਹਾਂ, ਉਹਨਾਂ ਨੂੰ ਵੀ ਜਿਹੜੇ ਭਰਾਵਾਂ ਨੇ ਨਹੀਂ ਦੇਖੀ ਤਾਂ ਜਾ ਕੇ ਦੇਖ ਲਿਓ। ਤਾਂ ਉਸ ਤੋਂ ਬਾਅਦ ਕੀ ਕਰਨਾ, ਜਿਵੇਂ ਇੱਕ ਭਰਾ ਦੇ ਨਾਲ ਮੇਰੀ ਗੱਲ ਹੋਈ, ਕਹਿੰਦਾ ਬਾਈ ਜੀ ਅਸੀਂ 3 ਸਾਲ ਪਹਿਲਾਂ ਮਸ਼ੀਨ ਲਿਆਂਦੀ ਸੀ, ਤਾਂ ਜਿੱਥੇ ਕੰਪਨੀ ਵਾਲਿਆਂ ਨੇ ਜਾਲ ਬੰਨ੍ਹ ਕੇ ਦੇਤਾ ਅਸੀਂ ਉੱਥੋਂ ਹਿਲਾਇਆ ਹੀ ਨਹੀਂਗਾ। ਤਾਂ ਬਾਈ ਜੀ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਜਿਹਦੇ ਨਾਲ ਕਿ ਜਿਵੇਂ ਜਾਲ ਨੂੰ ਆਪਾਂ ਹੇਠੋਂ ਦੱਸਿਆ ਸੀ ਵੀ ਇੱਕ ਉਂਗਲ ਦਾ ਗੈਪ ਹੋਣਾ ਚਾਹੀਦਾ, ਮੈਂ ਦੁਬਾਰੇ ਦੱਸ ਦਿੰਦਾ, ਬਲੇਡ ਦਾ ਅਤੇ ਜਾਲ ਦਾ ਇੱਕ ਉਂਗਲ ਦਾ ਗੈਪ ਹੋਵੇ ਅਤੇ ਉੱਪਰੋਂ ਐਡਜਸਟਮੈਂਟ ਲੱਗੀ ਹੁੰਦੀ ਹੈ। ਜਿੰਨੇ ਤੁਸੀਂ ਬਲੇਡਾਂ ਦੇ ਜਾਲ ਨੂੰ ਨੇੜੇ ਲਿਆਉਂਗੇ ਤੂੜੀ ਓਨੀ ਮੋਟੀ ਹੋਊਗੀ, ਜਿੰਨਾ ਦੂਰ ਜਾਊਗਾ ਓਨੀ ਤੂੜੀ ਬਰੀਕ ਹੁੰਦੀ ਜਾਊਗੀ। ਤਾਂ ਆਪਾਂ ਨੇੜੇ ਕਦੋਂ ਰੱਖਣਾ ਅਤੇ ਦੂਰ ਕਦੋਂ ਰੱਖਣਾ? ਦੂਰ ਆਪਾਂ ਰੱਖਣਾ ਜਦੋਂ ਲਾਂਗਾ ਸਲਾਬਾ ਹੁੰਦਾ, ਆਪਾਂ ਨੂੰ ਲੱਗੇ ਵੀ ਜਦੋਂ ਤੁਸੀਂ ਟਰਾਲੀ ਭਰ ਲਈ ਤਾਂ ਟਰਾਲੀ ਦੇ ਵਿੱਚੋਂ ਤੁਸੀਂ ਤੂੜੀ ਚੱਕ ਕੇ ਵੇਖ ਲਿਆ ਕਰੋ ਵੀ ਆਪਣੇ ਮਸ਼ੀਨ ਨੇ ਤੂੜੀ ਕਿਹੋ ਜਿਹੀ ਬਣਾਈ ਹੈ, ਉਹ ਤੂੜੀ ਦੇ ਅਕੋਰਡਿੰਗ ਹੀ ਜਾਲ ਨੂੰ ਸੈੱਟ ਕਰਿਆ ਕਰੋ।
ਤਾਂ ਜਦੋਂ ਮੰਨ ਲਓ ਦੁਪਹਿਰ ਆ ਗਿਆ ਜਾਂ ਦੁਪਹਿਰੇ ਜਾਂ ਲਾਂਗੇ ਸੁੱਕੇ ਆ ਗਏ। ਸੁੱਕੇ ਲਾਂਗੇ ਕਦੋਂ ਹੁੰਦੇ ਆ? ਜਦੋਂ ਮੰਨ ਲਓ ਤੁਸੀਂ ਜੇ ਕੋਈ ਵੀ ਬੰਦਾ ਮਸ਼ੀਨ ਚਲਾਉਂਦਾ ਤਾਂ ਉਹਨੇ ਕਦੇ ਨਾ ਕਦੇ ਜਾਲੀ ਜ਼ਰੂਰ ਝੜਕਾਈ ਹੋਊਗੀ, ਚਾਹੇ ਉਹ ਮਾਲਕ ਕੋਲੇ 10 ਮਸ਼ੀਨਾਂ ਕਿਉਂ ਨਾ ਹੋਣ। ਜਦੋਂ ਆਪਾਂ ਵਾਹਣ ਦੇ ਵਿੱਚ ਦੀ ਤੁਰ ਕੇ ਜਾਂਦੇ ਹਾਂ ਤਾਂ ਲਾਂਗੇ ਦੀ ਆਵਾਜ਼ ਆਉਣ ਲੱਗ ਜਾਂਦੀ ਹੈ ਖੜਕਣ ਦੀ, ਤਾਂ tractor ਵੀ ਦੱਸਣ ਲੱਗ ਜਾਂਦਾ ਵੀ ਲਾਂਗਾ ਸੁੱਕਾ, ਮਸ਼ੀਨ ਵੀ ਦੱਸਣ ਲੱਗ ਜਾਂਦੀ, ਆਪਾਂ ਨੂੰ ਪਤਾ ਲੱਗ ਜਾਂਦਾ। ਤਾਂ ਉਦੋਂ ਜਾਲ ਨੂੰ ਬਲੇਡਾਂ ਦੇ ਨੇੜੇ ਲਈ ਆਉਣਾ। ਕਈ ਭਰਾ ਕਹਿੰਦੇ ਬਾਈ ਜੀ ਕਿੰਨਾ ਕੁ ਨੇੜੇ ਲਿਆਈਏ? ਨੇੜੇ ਇੰਨਾ ਤਾਂ ਲਿਆਉਣਾ ਨਹੀਂ ਵੀ ਬਲੇਡਾਂ ਦੇ ਵਿੱਚ ਅੜ ਜੇ। ਬਲੇਡ ਦੇ ਤੇ ਜਾਲ ਦੇ ਵਿੱਚ ਥੋੜ੍ਹੀ ਬਹੁਤ ਵਿੱਥ ਰੱਖ ਲਓ, ਬਾਕੀ ਜਮਾਂ ਨੇੜੇ ਲਿਆਓ, ਕੋਈ ਦਿੱਕਤ ਨਹੀਂ ਗੀ, ਚੱਲੂਗੀ। ਤਾਂ ਖਾਸ ਕਰਕੇ ਮੈਂ ਦੁਬਾਰੇ ਫੇਰ ਬੇਨਤੀ ਕਰਦਾ, ਇਹ ਬੇਨਤੀ ਕਰਦਾ ਮੈਂ ਡਰਾਈਵਰ ਵੀਰਾਂ ਨੂੰ, ਬਾਈ ਜੀ ਤੁਹਾਡੀ ਸਪੋਰਟ 'ਚ ਵੀ ਮੈਂ ਬੋਲਿਆ ਸੀਗਾ ਵੀ ਡਰਾਈਵਰਾਂ ਵਾਸਤੇ ਮਸ਼ੀਨ ਮਾਲਕਾਂ ਨੂੰ ਮੈਂ ਕਿਹਾ ਸੀ ਵੀ 2-4 ਹਜ਼ਾਰ ਤਨਖਾਹ ਨਾਲ ਕੁਛ ਨਹੀਂ ਹੁੰਦਾ, ਸਾਰਾ ਦਿਨ ਫੱਕ 'ਚ ਰਹਿੰਦੇ ਆ ਤਾਂ ਫਰਕ ਵੀ ਨਹੀਂ ਪੈਂਦਾ। ਪਰ ਤੁਸੀਂ ਬਾਈ ਜੀ ਜੇ ਮਸ਼ੀਨ ਚਲਾਉਣੇ ਹੋ, ਜੇ ਤੁਸੀਂ 3 ਸੀਜ਼ਨ ਲਾਏ ਆ ਤਾਂ ਹੀ ਤੁਸੀਂ ਫਸਟ ਡਰਾਈਵਰੀ ਕਿਸੇ ਦੇ ਕਰ ਰਹੇ ਹੋ। ਜੇ ਕਿਤੇ ਹੈਲਪਰੀ ਕਰੀ ਹੈ, ਕੰਮ ਸਿੱਖਿਆ, ਜੇ ਕੰਮ ਸਿੱਖਿਆ ਤਾਂ ਬਾਈ ਜੀ ਤੁਸੀਂ ਵੀ ਖਿਆਲ ਰੱਖਿਆ ਕਰੋ। ਨਿਰਾ ਪੁਰਾ ਇਹ ਨਹੀਂ ਵੀ ਆਪਾਂ ਨੂੰ ਮਸ਼ੀਨ ਮਾਲਕ ਨੇ ਤਨਖਾਹ ਦੇਤੀ, ਮੀਂਹ ਜਾਵੇ ਹਨੇਰੀ ਜਾਵੇ ਆਪਣੇ ਪੱਕੇ ਹੈ, ਨਹੀਂ, ਇਹ ਸਭ ਗਲਤ ਗੱਲਾਂ ਹੁੰਦੀਆਂ ਬਾਈ ਜੀ। ਤੁਹਾਨੂੰ ਮਾਲਕ ਨੂੰ ਚਾਹੇ ਨੌਲੇਜ ਹੋਵੇ ਚਾਹੇ ਨਾ ਹੋਵੇ, ਡਰਾਈਵਰ ਨੂੰ ਨੌਲੇਜ ਹੋਣੀ ਚਾਹੀਦੀ ਹੈ ਵੀ ਆਪਣੇ ਜਾਲ ਦੀ ਸੈਟਿੰਗ ਕਿੱਥੇ ਹੋਣੀ ਚਾਹੀਦੀ ਹੈ। ਅਤੇ ਖਾਸ ਕਰਕੇ ਡਰਾਈਵਰ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਜਿਨ੍ਹਾਂ ਨੂੰ ਨਹੀਂ ਨੌਲੇਜ ਤਾਂ ਨੌਲੇਜ ਪ੍ਰਾਪਤ ਕਰਿਆ ਕਰੋ। ਪ੍ਰਾਪਤ ਕਿੱਥੋਂ ਹੁੰਦੀ ਹੈ? ਕਿਸੇ ਹੋਰ ਡਰਾਈਵਰ ਤੋਂ ਪੁੱਛ ਲਓ, ਕਿਸੇ ਹੋਰ ਮਸ਼ੀਨ ਵਾਲੇ ਤੋਂ ਪੁੱਛ ਲਓ। ਸਿੱਖਣ ਵਾਲਾ ਬੰਦਾ ਕਦੇ ਵੀ ਸਾਰੀ ਉਮਰ ਸਿੱਖਦਾ ਰਹਿੰਦਾ, ਪਰ ਉਹ ਸਿੱਖ ਨਹੀਂ ਸਕਦਾ, ਹਾਲਾਂਕਿ ਉਹ ਉਪਾਧੀ ਉੱਚੀ ਤੇ ਜਾ ਵੜੂਗਾ। ਅਤੇ ਪੁੱਛਣ ਵਾਲਾ ਬੰਦਾ ਕਦੇ ਵਾਸਤੇ ਛੋਟਾ ਨਹੀਂ ਹੁੰਦਾ। ਜੇ ਪੁੱਛ ਲਾਂਗੇ ਤਾਂ ਉਹਦੇ 'ਚ ਕੋਈ ਆਪਾਂ ਛੋਟੇ ਨਹੀਂ ਹੋ ਜਾਂਗੇ, ਆਪਾਂ ਨੂੰ ਕੋਈ ਐ ਨਹੀਂ ਕਹਿ ਦੂਗਾ ਯਾਰ ਤੂੰ ਡਰਾਈਵਰੀ ਕਰਦਾ ਇੰਨੇ ਸਾਲਾਂ ਦਾ, ਤੈਨੂੰ ਇੰਨਾ ਪਤਾ ਨਹੀਂਗਾ। ਹੋ ਸਕਦਾ ਕਈ ਗੱਲਾਂ ਇਹੋ ਜਿਹੀਆਂ ਜਿਨ੍ਹਾਂ ਦਾ ਮੈਨੂੰ ਵੀ ਨਹੀਂ ਪਤਾ। ਜਿਵੇਂ ਜਿਵੇਂ ਬੀਤਦੀ ਹੈ ਉਵੇਂ ਉਵੇਂ ਗੱਲਾਂ ਮੈਂ ਤੁਹਾਨੂੰ ਦੱਸਦਾ। ਮੈਂ ਬਹੁਤ ਸੀਜ਼ਨ ਪਹਿਲਾਂ ਲਾਏ ਹੈ, ਐਤਕੀ ਵਾਰ ਮਸ਼ੀਨ ਨਹੀਂ ਚਲਾਈ। ਪਿਛਲਾ ਸੀਜ਼ਨ 'ਤੇ ਮੈਂ 4 ਦਿਨ ਮਸ਼ੀਨ ਦੇ ਕੋਲੇ ਗਿਆ, ਦੁਪਹਿਰੇ ਇੱਕ ਮੇਰਾ ਰਾਊਂਡ ਹੁੰਦਾ ਹੀ ਹੁੰਦਾ ਸੀਗਾ ਮਸ਼ੀਨ ਕੋਲੇ, ਚਾਹੇ ਮੇਰੀ ਮਸ਼ੀਨ 20 ਕਿਲੋਮੀਟਰ ਦੂਰ ਚੱਲਦੀ ਹੈ ਚਾਹੇ 40 ਚੱਲਦੀ ਹੈ। ਤਾਂ ਭਰਾਵੋ ਜਾਲ, ਦੂਜੀ ਗੱਲ ਰਹੀ ਜਾਲ ਵਾਸਤੇ, ਜਾਲ ਦੀ ਸੈਟਿੰਗ ਤੁਹਾਨੂੰ ਦੱਸੀ ਹੋਈ ਹੈ, ਤਾਂ ਤੁਸੀਂ ਜਾ ਕੇ ਵੀਡੀਓ ਵੇਖ ਲਿਆ ਕਰੋ, ਉਹ 'ਤੇ ਸਾਰਾ ਪਤਾ ਲੱਗ ਜਾਂਦਾ। ਤਾਂ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹੁੰਦਾ ਵੀ ਕਈ ਭਰਾਵਾਂ ਦੇ ਫੋਨ ਆਉਂਦੇ ਆ, ਫੋਨ ਨਹੀਂ ਵੀ ਚੱਕੇ ਜਾਂਦੇ, ਤਾਂ ਸਮਾਂ ਨਹੀਂ ਹੁੰਦਾ, ਟਾਈਮ ਨਹੀਂ ਹੁੰਦਾ, ਕਿਉਂਕਿ ਸੀਜ਼ਨ ਹੈ, ਸਾਡੇ ਵੀ ਕਾਸਾ ਕੰਮ ਦਾ, ਸੁਬਾਹ ਸ਼ਾਮ ਕੋਈ ਰਿਪੇਅਰ ਵਾਲਾ ਆ ਜਾਂਦਾ, ਤਾਂ ਨਵੇਂ ਸੰਦਾਂ ਦਾ ਵੀ ਕੰਮ ਚੱਲੀ ਜਾਂਦਾ, ਜੋ ਵੀ ਸਾਈਆਂ ਫੜ ਰੱਖੀਆਂ ਉਹ ਵੀ ਦੇਣੀਆਂ ਹੁੰਦੀਆਂ। ਤਾਂ ਬਾਈ ਜੀ ਇੱਕ ਮੈਂ ਤੁਹਾਡੇ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਵੀ ਕਮੈਂਟ ਕਰਕੇ ਦੱਸਿਓ ਵੀ ਕਿਉਂ ਨਾ ਆਪਾਂ ਕੋਈ ਸੁਬਾਹ ਦਾ ਜਿਵੇਂ ਟਾਈਮ ਰੱਖ ਲਈਏ 7 ਤੋਂ 8 ਜਾਂ 8:30 ਤੱਕ, ਉਦੋਂ ਮੈਂ ਫਰੀ ਹੁੰਦਾ, ਘੰਟਾ ਪਹਿਲਾਂ ਉੱਠ ਖੜਿਆ ਕਰੂੰਗਾ। ਵੀ ਜੇ ਮੇਰੇ ਮੇਰੇ ਵਿਚਾਰ ਨਾਲ ਵੀ ਮੈਂ ਲਾਈਵ ਆਇਆ ਕਰਾਂ, ਤਾਂ ਲਾਈਵ ਆ ਕੇ ਤੁਹਾਡੇ ਮੈਂ ਲਾਈਵ ਦੇ ਵਿੱਚ ਹੀ ਜਿਹੜਾ ਕੋਈ ਪ੍ਰਸ਼ਨ ਪੁੱਛੋਗੇ ਤਾਂ ਮੈਂ ਉਹਦੇ ਉੱਤਰ ਦੇ ਦਿਆ ਕਰਾਂ। ਤਾਂ ਸੋ ਭਰਾਵੋ, ਜਿਹੜੇ ਜਿਹੜੇ ਭਰਾ ਆਪਣੇ ਨਾਲ ਲਾਈਵ ਦੇ ਵਿੱਚ ਜੁੜਨਾ ਚਾਹੁੰਦੇ ਆ ਤਾਂ ਉਹ ਕਮੈਂਟ ਕਰਕੇ ਦੱਸਿਓ। ਤਾਂ ਜੇ ਮੰਨ ਲਓ 100 ਜਾਂ 150 ਬੰਦਾ ਇੱਛੁਕ ਹੈਗਾ ਲਾਈਵ ਦਾ, ਤਾਂ ਹੀ ਆਪਾਂ ਲਾਈਵ ਆਵਾਂਗੇ। ਕਿਉਂ ਜੇ ਇੱਕ ਦੋ ਜਾਣਿਆਂ ਵਾਸਤੇ ਤਾਂ ਬਾਈ ਜੀ ਘੰਟਾ ਡੇਢ ਘੰਟਾ ਸਮਾਂ ਕੱਢਣਾ ਵੀ ਬਹੁਤ ਔਖਾ ਹੋ ਜਾਂਦਾ। ਤਾਂ ਉਹਦੇ ਵਿੱਚ ਕੀ ਹੈ ਵੀ ਸਾਰੇ ਭਰਾਵਾਂ ਨੂੰ, ਜਿਵੇਂ ਮੰਨ ਲਓ ਇੱਕ ਬੰਦੇ ਨੇ ਇੱਕ, ਜੇ ਮੈਨੂੰ WhatsApp 'ਤੇ ਇੱਕ ਪਰਸਨ ਪੁੱਛਿਆ ਜਾਂ ਇੱਕ ਚੀਜ਼ ਪੁੱਛ ਲਈ, ਤਾਂ ਮੈਂ ਉਹਨੂੰ ਉਹਦਾ ਮੈਸੇਜ ਕਰਤਾ, ਤਾਂ ਉਹ ਇਕੱਲੇ ਤੱਕ ਹੀ ਸੀਮਿਤ ਰਹਿ ਗਈ। ਇੰਨਾ ਸਮਾਂ ਨਹੀਂ ਹੁੰਦਾ ਵੀ YouTube 'ਤੇ ਸਾਰੇ ਕਮੈਂਟ ਪੜ੍ਹ ਕੇ ਉਹਨਾਂ ਦੀ ਰਿਪਲਾਈ ਦਿੱਤੀ ਜਾਵੇ, ਕਿਉਂਕਿ ਇਹਦੇ 'ਤੇ ਜਾ ਕੇ ਲਿਖਣਾ ਕਰਨਾ ਇਹਦੇ ਵਿੱਚ ਸਮਾਂ ਲੱਗਦਾ। ਤਾਂ ਭਰਾਵੋ, ਕੰਮ ਦੀਆਂ ਮਜਬੂਰੀਆਂ, ਆਉਂਦੇ ਸੀਜ਼ਨ ਤੁਹਾਨੂੰ ਹੋਰ ਇਦੋਂ ਵੱਧ ਜਾਣਕਾਰੀ ਤੇ ਮੁੱਢਲੇ ਸਮੇਂ ਤੋਂ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਲਾਈਵ ਬਾਰੇ ਆਪਣੇ ਵਿਚਾਰ ਦੱਸਿਓ ਸਾਰੇ ਭਰਾ ਵੀ ਕੀ ਟਾਈਮ ਰੱਖੀਏ ਆਪਾਂ, ਤਾਂ ਲਾਈਵ ਆਉਣਾ ਚਾਹੀਦਾ ਹੈ ਕਿ ਨਹੀਂ ਚਾਹੀਦਾ। ਤੇ ਜਿਵੇਂ ਇਸ ਭਰਾ ਨੇ ਆਪਾਂ ਨੂੰ ਤੂੜੀ ਦੀ ਰੀਨ ਵਾਸਤੇ ਸੁਝਾਅ ਦਿੱਤਾ ਸੀ, ਤਾਂ ਆਪਾਂ ਸਮਾਂ ਚੋਂ ਸਮਾਂ ਕੱਢ ਕੇ ਤਾਂ ਆਪਾਂ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਹੋਏ ਆ। ਤਾਂ ਉਹਦੇ ਵਿੱਚ ਫੇਰ ਇੱਕ ਭਰਾ ਨੇ ਕਮੈਂਟ ਕੀਤਾ ਸੀ ਆ, ਕਹਿੰਦਾ ਬਾਈ ਜੀ ਤੁਸੀਂ ਚੱਕਰ ਮਿਲਾਉਣ ਤੇ ਵੀਡੀਓ ਪਾਈ ਜਾਂਦੇ ਹੋ, ਫਲਾਨੇ ਤੇ ਵੀਡੀਓ ਪਾਈ ਜਾਂਦੇ ਹੋ, ਕਹਿੰਦੇ ਤੁਸੀਂ ਕਦੇ ਪੱਖਿਆਂ ਬਾਰੇ ਗੱਲ ਨਹੀਂ ਕੀਤੀ। ਤਾਂ ਬਾਈ ਜੀ ਮੈਂ ਪੱਖਿਆਂ ਬਾਰੇ ਵੀਡੀਓ ਵਿੱਚ ਬੋਲਿਆ ਵਿਆ, ਤੁਸੀਂ ਸਕਿੱਪ ਕਰਕੇ ਵੇਹਣੇ ਹੋ ਤਾਂ ਕਰਕੇ ਨਹੀਂ ਪਤਾ ਲੱਗਦਾ। ਜਿਹੜੇ ਪੱਖੇ ਹੁੰਦੇ ਆ, ਪੱਖਿਆਂ ਦੇ ਜਿਹੜੀ ਵੀ ਕੋਈ ਵੀ ਮਸ਼ੀਨ ਹੈ ਕਿਸੇ ਵੀ ਕੰਪਨੀ ਦੀ, ਥ੍ਰੈਸ਼ਰ ਨਾਲੋਂ ਲਗਭਗ ਮਾੜਾ ਮੋਟਾ ਉੱਤੇ ਥੱਲੇ ਹੋ ਸਕਦਾ, ਕੋਈ 20-50 ਚੱਕਰਾਂ ਦਾ ਡਬਲ ਚੱਕਰ ਦਿੰਦੀ ਹੈ। ਥ੍ਰੈਸ਼ਰ ਨਾਲੋਂ ਪੱਖਿਆਂ ਦੇ ਡਬਲ ਚੱਕਰ ਦਿੰਦੀ ਹੈ। ਰਹੀ ਗੱਲ ਪੱਖਿਆਂ ਦੇ ਪ੍ਰੈਸ਼ਰ ਵਧਾਉਣ ਘਟਾਉਣ ਦੀ, ਪੱਖਿਆਂ ਦਾ ਪ੍ਰੈਸ਼ਰ ਵਧਾਉਣ ਘਟਾਉਣ ਵਾਸਤੇ ਕੋਈ ਪੂਲੀਆਂ ਨਾਲ ਛੇੜਛਾੜ ਨਹੀਂ ਕਰਨੀ। 80% ਮਸ਼ੀਨਾਂ ਦੀ ਪੱਖਿਆਂ ਦੀ ਸੈਟਿੰਗ ਬਿਲਕੁਲ ਸਹੀ ਆਈ ਹੁੰਦੀ ਹੈ। ਆਪਣੀ ਸੈਟਿੰਗ ਪੱਖਿਆਂ ਦੀ ਕਿੱਥੇ ਵਿਗੜਦੀ ਹੈ? ਵਿਗੜਦੀ ਉਦੋਂ ਹੈ ਵੀ ਜਦੋਂ ਆਪਣੇ ਪੱਖੇ ਘਸ ਜਾਂਦੇ ਆ, ਆਪਾਂ ਲਿਆ ਕੇ ਪੱਖੇ ਜਦੋਂ ਪਾਉਣੇ ਆ ਰੈਡੀਮੇਡ, ਉਹਦੇ ਵਿੱਚ ਕੀ ਕਰਨਾ ਵੀ ਆਪਾਂ ਪੁਰਾਣਾ ਪੱਖਾ ਤੁਸੀਂ ਨਾਲ ਲਿਜਾਣ ਦੀ ਕੋਸ਼ਿਸ਼ ਕਰਿਆ ਕਰੋ। ਕਈ ਵਾਰੀ ਕੀ ਹੁੰਦਾ, ਜਿਵੇਂ ਅੱਡੋ ਅੱਡ ਡਾਈਆਂ ਤੇ ਪੱਖੇ ਬਣੇ ਹੁੰਦੇ ਆ, ਕਈਆਂ ਦੇ ਸੁਰਾਖ ਖੁੱਲ੍ਹੇ ਹੁੰਦੇ ਆ, ਕਈਆਂ ਦੇ ਭੀੜੇ ਹੁੰਦੇ ਆ, ਜਾਂ ਪੂਰੀ ਜਾਣਕਾਰੀ ਨਾਲ ਜਦੋਂ ਖੋਲ੍ਹੋ ਉਹਦਾ ਗੈਪ ਮਿਣ ਲਿਓ ਵੀ ਅਗਲੇ ਬੰਨੇ ਕਿੰਨਾ ਗੈਪ ਛੱਡਿਆ ਹੋਇਆ ਸੀ। ਤੁਸੀਂ ਪੱਖੇ ਚੱਕੇ, ਤੁਹਾਨੂੰ ਕਹਿਤਾ ਵੀ ਇਹ KS ਦੇ ਪੱਖੇ ਹੈ, ਗੋਬਿੰਦ ਦੇ ਪੱਖੇ ਹੈ ਜੀ, ਇਹ ਜਗਜੀਤ ਦੇ ਪੱਖੇ ਹੈ, ਤੁਸੀਂ ਲਿਆਏ, ਤੁਹਾਡੇ ਸੁਰਾਖ ਉਹਨਾਂ ਨੇ ਖੁੱਲ੍ਹੇ ਛੱਡੇ ਹੁੰਦੇ ਆ, ਤੁਸੀਂ ਨਟ ਸਿੱਟ ਤੇ ਸੁਰਾਖ ਕੱਸਤੇ, ਉਹ ਸੁਰਾਖ ਖੁੱਲ੍ਹੇ ਆਉਂਦੇ ਆ, ਚੱਲ ਮੰਨ ਲਈ ਉਹਦੀ ਸੈਟਿੰਗ ਸਾਗੀ ਥਾਂ ਤੇ ਪੱਖੇ ਨੂੰ ਕੱਸ ਲਿਓ ਜਿੱਥੇ ਤੁਹਾਡਾ ਪਹਿਲਾਂ ਸੀਗਾ, ਉਹਦੇ ਵਿੱਚ ਸਪੇਅਰ ਵਾਸਲਾਂ ਪਾ ਲਿਓ ਮੋਟੀਆਂ। ਜੇ 15 ਨੰਬਰ ਦਾ ਨਟ ਆ ਤਾਂ 15 ਦੀ ਪਊ, ਜੇ 17 ਦਾ ਤਾਂ 17 ਦੀ, ਲਗਭਗ 15 ਨੰਬਰ ਦੇ ਨਟ ਆਉਂਦੇ ਆ, ਲੋਕ ਢਿੱਬਰੀ ਹੁੰਦੀ ਹੈ, ਦੇਸੀ ਨਟ ਪਾਇਓ ਨਾ। ਉਹਦੇ ਵਿੱਚ ਸਪੇਅਰ ਟਿੱਬਰੀਆਂ ਪਾ ਲਿਓ। ਜਿੱਥੇ ਜੇ ਤੁਹਾਡੇ ਪੱਖੇ ਦੀ ਸੈਟਿੰਗ ਬਿਲਕੁਲ ਸਹੀ ਆ ਗਈ, ਉੱਥੇ ਨਟ ਟਾਈਟ ਕਰ ਦਿਓ, ਪੱਖੇ ਨੂੰ ਘੁਮਾ ਕੇ ਵੇਖ ਲਿਓ।
ਤੇ ਜਿਹੜੀ ਢਿੱਬਰੀ ਹੈ, ਸੌਰੀ, ਜਿਹੜੀ ਬਾਸ਼ਲ ਹੈ, ਜਿਹੜੀ ਬਾਸ਼ਲ ਪਾਈ ਹੈ ਨਟ ਦੇ ਤੇ ਪੱਖੇ ਦੇ ਉੱਪਰਲੇ ਬੰਨੇ, ਉਹਦੇ ਇੱਕ ਇੱਕ ਟਾਂਕਾ ਤੁਸੀਂ ਵੈਲਡਿੰਗ ਵਾਲੇ ਮਿਸਤਰੀ ਤੋਂ ਲਵਾ ਲਿਓ, ਜੇ ਆਪ ਜਾਣਦੇ ਹੋ ਤਾਂ ਆਪ ਲਾ ਲਓ। ਉਹਦੇ ਨਾਲ ਕੀ ਹੋਊਗਾ, ਜਦੋਂ ਦੋਨਾਂ ਦੇ ਬਾਸ਼ਲਾਂ ਪੈ ਕੇ ਟਾਂਕੇ ਲੱਗ ਗਏ ਤਾਂ ਪੱਖੇ ਦੀ ਪਲੇ ਘੱਟ ਜੂਗੀ। ਕਈ ਵਾਰੀ ਕੀ ਹੁੰਦਾ, ਨਟ ਢਿੱਲਾ ਵੀ ਹੋ ਸਕਦਾ, ਪੱਖਾ ਵੱਜ ਵੀ ਸਕਦਾ ਘੁੰਮਦੇ, ਬਾਕੀ ਸਪੀਡ ਬਹੁਤ ਜ਼ਿਆਦਾ ਹੋ ਜਾਂਦੀ ਹੈ ਤਾਂ ਪੱਖਾ ਟੁੱਟਣ ਦਾ ਵੀ ਡਰ ਰਹਿੰਦਾ। ਤਾਂ ਜੇ ਆਪਣੇ ਪੱਖਿਆਂ ਦਾ ਗੈਪ ਬਿਲਕੁਲ ਸਹੀ ਕੰਪਨੀ ਦੀ ਤਰ੍ਹਾਂ ਰੱਖਿਆ ਹੋਇਆ ਤਾਂ ਉਹਦਾ ਆਪਣਾ ਪ੍ਰੈਸ਼ਰ ਸਹੀ ਹੋਊਗਾ। ਜਿੰਨਾ ਬਾਹਰਲੀ ਲਪੇਟ ਤੋਂ ਪੱਖਾ ਦੂਰ ਹੁੰਦਾ ਜਾਊਗਾ, ਓਨਾ ਹੀ ਹਵਾ ਦਾ ਦਬਾਅ ਘਟਦਾ ਜਾਊਗਾ ਤੇ ਓਨਾ ਹੀ ਟਰਾਲੀ ਦੇ ਵਿੱਚ ਤੂੜੀ ਜੰਮਣ ਦੀ ਪਰਸੈਂਟੇਜ ਘਟ ਜਾਂਦੀ ਹੈ। ਜਿੰਨਾ ਹੀ ਗੈਪ ਘੱਟ ਹੋਊਗਾ, ਉਨੀ ਹਵਾ ਦਾ ਦਬਾਅ, ਹਵਾ ਦਾ ਪ੍ਰੈਸ਼ਰ ਵੱਧ ਹੋਊਗਾ, ਉਨੀ ਹੀ ਸਪੀਡ ਨਾਲ ਮਸ਼ੀਨ ਤੂੜੀ ਚੱਕੂਗੀ। ਕੀ ਆਖਣਾ, ਕੋਈ ਇੱਕ ਆਧ ਮਸ਼ੀਨ ਦੇ ਪ੍ਰੋਬਲਮ ਹੋਵੇ ਪੱਖਿਆਂ ਦੇ, ਬਾਕੀ ਲਗਭਗ ਮਸ਼ੀਨਾਂ ਦੀ ਸੈਟਿੰਗ ਸਹੀ ਹੁੰਦੀ ਹੈ। ਤਾਂ ਸੋ ਭਰਾਵੋ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ, ਮਸ਼ੀਨਾਂ ਵਾਲਿਆਂ ਨੂੰ ਜ਼ਰੂਰ ਕਿਹੋ ਵੀ ਉਹ ਆਪਣਾ ਚੈਨਲ ਸਬਸਕ੍ਰਾਈਬ ਕਰਨ। ਆਪਣੇ ਨਾਲ 1500 ਦੇ ਲਗਭਗ, ਪੱਕਾ ਆਈਡੀਆ ਨਹੀਂ ਮੈਂ ਕਹਿ ਸਕਦਾ, ਜਿਵੇਂ ਆਪਣਾ 2900 ਸਬਸਕ੍ਰਾਈਬਰ ਅੱਜ ਦੇ ਟਾਈਮ 'ਚ, ਤਾਂ 1500 ਸਬਸਕ੍ਰਾਈਬਰ ਜਿਹੜਾ ਹੈਗਾ ਮੇਰੇ ਨੌਲੇਜ ਦੇ ਅਕੋਰਡਿੰਗ ਵੀ ਸਾਰੇ ਤੂੜੀ ਵਾਲੀ ਮਸ਼ੀਨਾਂ ਵਾਲੇ ਹੈ। ਤਾਂ ਤੂੜੀ ਵਾਲੀ ਮਸ਼ੀਨਾਂ ਵਾਸਤੇ ਆਪਾਂ ਬਹੁਤ ਸਾਰੀਆਂ ਜਾਣਕਾਰੀਆਂ ਐਤਕੀ ਦਿੱਤੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਮੇਰਾ ਕਿਹਾ ਵਿਆ ਤੁਹਾਨੂੰ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮੈਨੂੰ ਚਾਹੇ ਤੁਸੀਂ ਅੱਧੀ ਰਾਤ ਹੋਈ ਹੈ ਮੈਸੇਜ ਕਰ ਦਿਓ, ਮੇਰਾ ਫੋਨ ਕਦੇ ਬੰਦ ਨਹੀਂ ਹੁੰਦਾ। ਬਸ ਕਿਰਪਾ ਕਰਕੇ ਵੀ ਰਾਤ ਨੂੰ ਫੋਨ ਨਾ ਕਰਿਓ, ਵੀ ਕਈ ਵਾਰੀ ਦਿੱਕਤ ਹੋ ਜਾਂਦੀ ਹੈ, ਫੋਨ ਨਹੀਂ ਚੱਕੀਦਾ। ਜੇ ਜਮਾਂ ਐਮਰਜੈਂਸੀ ਹੈ, ਤੁਹਾਡੀ ਦਿਹਾੜੀ ਮਰਦੀ ਹੈ, ਕਿਉਂ ਅਕਸਰ ਹੁਣੇ ਤਾਂ ਰਾਤ ਨੂੰ ਚੱਲਦੀਆਂ ਨਹੀਂ, ਤਾਂ ਉਦੋਂ ਐਮਰਜੈਂਸੀ ਹੈ ਤਾਂ ਰਾਤ ਨੂੰ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਪਰ ਪੁੱਛਿਆ ਉਦੋਂ ਕਰੋ ਜਦੋਂ ਜਮਾਂ ਆਪਣੇ ਸਰਦਾ ਨਹੀਂਗਾ। ਤਾਂ ਸੋ ਭਰਾਵੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ। ਤੇ ਮੈਂ ਵਾਰੀ-ਵਾਰੀ ਕਹਿਣਾ, ਆਪਾਂ ਟਰਾਲੀ ਆਪਣੇ ਸਬਸਕ੍ਰਾਈਬਰ ਵੀਰਾਂ ਨੂੰ ਗਿਫਟ ਦੇਣੀ ਆ। ਮੈਂ ਪਿਛਲੀ ਵੀਡੀਓ 'ਚ ਵੀ ਬੋਲਿਆ ਸੀ, ਇੱਕ ਸ਼ਾਰਟ ਵੀ ਪਾਇਆ ਸੀਗਾ। ਉਹ ਵੀਡੀਓ ਕਦੋਂ ਦੇਣੀ ਆ, ਉਹ ਆਪਾਂ ਆਪਣੇ ਜਦੋਂ ਚੈਨਲ ਮੋਨੀਟਾਈਜ਼ ਹੋਊਗਾ ਉਦੋਂ ਦੇਵਾਂਗੇ ਤੇ ਕੀ ਪ੍ਰੋਸੀਜਰ 'ਚ ਦੇਵਾਂਗੇ ਉਹਦੀ ਸਾਰੀ ਮੈਂ ਜਾਣਕਾਰੀ ਦਊਂਗਾ। ਹੋ ਸਕਦਾ ਅਗਲੀਆਂ ਇੱਕ ਦੋ ਵੀਡੀਓ ਦੇ ਵਿੱਚ ਉਹ ਟਰਾਲੀ ਦੀ ਵੀਡੀਓ ਹੋਊਗੀ। ਸੋ ਭਰਾਵੋ, ਧੰਨਵਾਦ ਵੀਡੀਓ ਵੇਖਣ ਵਾਸਤੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ। ਹੱਸਦੇ ਵਸਦੇ ਰਹੋ ਤੇ ਆਈਂ ਆਪਾਂ ਨੂੰ ਆਪਣੀ ਵੀਡੀਓ ਨੂੰ ਪਿਆਰ ਕਰਦੇ ਰਹੋ ਤੇ ਮਿਲਦੇ ਹਾਂ ਜਲਦੀ ਇੱਕ ਹੋਰ ਨਵੀਂ ਵੀਡੀਓ 'ਚ। ਉਦੋਂ ਤੱਕ ਸਾਰਿਆਂ ਲਈ ਧੰਨਵਾਦ ਤੇ ਸਤਿ ਸ੍ਰੀ ਅਕਾਲ।